ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੁੱਖ ਕਿਚਨ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਅੱਜ ਅਸੀਂ ਬਣਾ ਰਹੇ ਹਾਂ ਬੈਂਗਣ ਦਾ ਭੜਥਾ। ਮੈਂ ਸੁੱਖ ਸੰਧੂ ਤੁਹਾਡੇ ਲਈ ਲੈ ਕੇ ਆਈ ਹਾਂ ਬੈਂਗਣ ਦੇ ਭੜਥੇ ਦੀ ਰੈਸਪੀ, ਨਾਲੇ ਅਸੀਂ ਆਪਣੇ ਕਸਟਮਰਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਜੀ। ਅਤੇ ਇਹ ਅਸੀਂ ਲੁਧਿਆਣੇ ਵਿੱਚ ਸਾਡਾ ਕਲਾਊਡ ਕਿਚਨ ਹੈ ਰਿਸ਼ੀ ਨਗਰ 'ਚ। ਤੁਸੀਂ ਆਫਲਾਈਨ, ਆਨਲਾਈਨ ਜਿੱਦਾਂ ਵੀ ਚਾਹੋ ਲੈ ਸਕਦੇ ਆ। ਬੇਸਿਕ ਮਸਾਲੇ ਪਾ ਕੇ ਅਸੀਂ ਆਪਣਾ ਫੂਡ ਤਿਆਰ ਕਰਦੇ ਹਾਂ। ਬੈਂਗਣ ਮੈਂ ਪਹਿਲਾਂ ਹੀ ਭੁੰਨ ਲਏ ਸੀ ਕਿਉਂਕਿ ਥੋੜ੍ਹਾ ਸਮਾਂ ਬਚ ਜਾਂਦਾ ਹੈ। ਇੱਦਾਂ ਅਸੀਂ ਬੜੀ ਹੀ ਸਾਫ਼ ਸਫਾਈ ਨਾਲ ਖਾਣਾ ਬਣਾਉਂਦੇ ਹਾਂ ਅਤੇ ਬੱਚੇ, ਬਜ਼ੁਰਗ ਜਿਨ੍ਹਾਂ ਨੂੰ ਵੀ ਨੀਡ ਹੈਗੀ ਆ, ਅਸੀਂ ਉਹਨਾਂ ਤੱਕ ਪਹੁੰਚਾ ਵੀ ਦਿੰਦੇ ਹਾਂ ਅਤੇ ਉਹ ਸਾਡੇ ਘਰੋਂ ਆ ਕੇ ਪਿਕ ਵੀ ਕਰ ਸਕਦੇ ਨੇ ਅਤੇ ਸਾਡੇ ਘਰ ਆ ਕੇ ਚੈੱਕ ਵੀ ਕਰ ਸਕਦੇ ਆ ਵੀ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਫੂਡ ਬਣਾਉਂਦੇ ਹਾਂ। ਮੈਂ ਖੁਦ ਇਹ ਸਾਰਾ ਖਾਣਾ ਤਿਆਰ ਕਰਦੀ ਹਾਂ, ਜਿੱਦਾਂ ਕਿ ਮੌਸਮ ਨਾਲ ਜਿਹੜੀ ਸਬਜ਼ੀ ਆਉਂਦੀ ਆ, ਅਸੀਂ ਉਹ ਬਣਾਉਂਦੇ ਜੋ ਕਿ ਬੱਚਿਆਂ ਨੂੰ ਵਧੀਆ ਲੱਗੇ। ਤੁਸੀਂ ਵੀ ਚਾਹੋ ਲੁਧਿਆਣੇ 'ਚ ਰਹਿ ਕੇ ਕਿਤੇ ਵੀ ਔਡਰ ਕਰ ਸਕਦੇ ਆ। ਇੱਦਾਂ ਅਸੀਂ ਪਿਆਜ਼ ਭੁੰਨ ਕੇ, ਬੇਸਿਕ ਮਸਾਲੇ ਪਾ ਕੇ ਵਿੱਚ ਬੈਂਗਣ ਪਾਤੇ ਅਤੇ ਵਧੀਆ ਹੀ ਤਰੀਕੇ ਨਾਲ ਤਿਆਰ ਹੋ ਜਾਂਦਾ ਜੀ ਭੜਥਾ। ਅਤੇ ਫਿਰ ਅਸੀਂ ਇਹਨਾਂ ਨੂੰ ਪੈਕ ਕਰਾਂਗੇ ਅਤੇ ਆਪਣੇ ਪਿਆਰੇ ਪਿਆਰੇ ਕਸਟਮਰ ਤੱਕ ਪਹੁੰਚਾਵਾਂਗੇ। ਅੱਜ ਮੈਨੂੰ ਕਾਫੀ ਪੀਜੀ 'ਚੋਂ ਬੱਚਿਆਂ ਦੇ ਔਡਰ ਆਏ ਹੋਏ ਸੀਗੇ, ਉਹਨਾਂ ਲਈ ਮੈਂ ਫੂਡ ਤਿਆਰ ਕੀਤਾ। ਵੈਸੇ ਡੇਲੀ ਬੇਸ ਸਾਡਾ ਦੋ ਟਾਈਮ ਬਣਦਾ ਹੀ ਬਣਦਾ ਵਾ, ਪਰ ਫਿਰ ਵੀ ਜੇ ਕਿਸੇ ਨੇ ਬਣਵਾਉਣਾ ਹੋਵੇ, ਉਹ ਮੈਸੇਜ ਕਰਕੇ ਇੱਕ ਦਿਨ ਪਹਿਲਾਂ ਔਡਰ ਕਰ ਸਕਦੇ ਨੇ। ਅਤੇ ਇੱਦਾਂ ਅਸੀਂ ਬੜੀ ਸਫਾਈ ਨਾਲ ਪੈਕ ਕਰਕੇ ਬੱਚਿਆਂ ਤੱਕ ਪ੍ਰੋਵਾਈਡ ਕਰਾਈਦਾ ਵਾ, ਨਾਲ ਅਸੀਂ ਸਲਾਦ ਵੀ ਦੇਈਦਾ ਵਾ। ਅਤੇ ਜੋ ਵੀ ਚਾਹੇ ਤਾਂ ਇਹ ਲੁਧਿਆਣੇ 'ਚ ਤੁਸੀਂ ਔਡਰ ਕਰ ਸਕਦੇ ਆ ਅਤੇ ਘਰੋਂ ਆ ਕੇ ਵੀ ਸਾਡੇ ਵੀ ਲੈ ਸਕਦੇ ਆ। ਪਲੀਜ਼ ਔਡਰ ਕਰੋ ਵੱਧ ਤੋਂ ਵੱਧ, ਤਾਂ ਜੋ ਤੁਸੀਂ ਵੀ ਇਹ ਟੇਸਟ ਨੂੰ ਚੱਖ ਸਕੋ। Thank you.